ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਵੀਰ ਜੀ, ਤੁਹਾਡਾ Chardikala Diary Farm ਤੇ ਸਵਾਗਤ ਹੈ ਜੀ। ਵੀਰ ਜੀ, ਤੁਹਾਡੇ ਵਾਸਤੇ ਲੈ ਕੇ ਆਏ ਜੀ ਆਪਾਂ ਤਿੰਨ ਪਸ਼ੂ, ਬਹੁਤ ਹੀ ਸਾਫ਼ ਸੁਥਰੇ ਤੇ ਸੋਹਣੇ, ਦੋ ਝੋਟੀਆਂ ਤੇ ਇੱਕ ਵੈੜ। ਆਓ ਤੁਹਾਨੂੰ ਦਿੰਦੇ ਹਾਂ ਪਸ਼ੂਆਂ ਬਾਰੇ ਜਾਣਕਾਰੀ। ਹਾਂਜੀ ਵੀਰ ਜੀ, ਇਹ ਪਹਿਲਾ ਸੂਆ ਵੈੜ ਸੂਈ ਜੇ ਤੇ ਇਹਦਾ ਵੈੜ ਦਾ ਅਹ, ਬੱਚਾ ਨਹੀਂ ਜੇ ਹੈਗਾ ਤੇ ਬਾਕੀ ਥੋਂ ਬਹੁਤ ਠੰਡੀ ਸੀਲ ਜੇ ਆ। ਵੇਖੋ ਵੈੜ, ਇੱਦਾਂ ਮਰਜ਼ੀ ਥੱਲੇ ਬਹਿ ਜਾਓ। ਥਣ ਥੁਣ ਬਹੁਤ ਸਾਫ਼ ਸੁਥਰਾ ਆ। ਵੈੜ ਥੱਲੇ ਵੀਰ ਜੀ ਦਸ ਕਿਲੋ ਦੁੱਧ ਹੈਗਾ ਜੀ ਤਿਆਰ ਇਸ ਟਾਈਮ ਤੇ ਮਹੀਨੇ ਕੋਈ ਡੇਢ ਮਹੀਨੇ ਦੇ ਲਗਭਗ ਸੂਈ ਹੋਊਗੀ ਜੀ। ਇੱਦਾਂ ਪਹਾੜੇ ਤੇ ਮਿਲਦੀ ਵੈੜ, ਚੋਣ ਚੋਆ ਵੈੜ ਬਹੁਤ ਸਾਫ਼ ਸੁਥਰੀ ਆ। ਵਿਖਾਓ ਇਹਦੀ ਥਣ ਦੇ ਵਿੱਚ ਕੁਆਲਿਟੀ। ਅੱਛਾ, ਥਣ ਥੁਣ ਵੀਰ ਜੀ ਬਹੁਤ ਸੁਥਰਾ, ਥਣ ਦਾ ਗੈਪ ਤੇ ਸਾਈਜ਼ ਵੇਖੋ, ਬਹੁਤ ਸਾਫ਼ ਸੁਥਰਾ ਥਣ ਦਾ ਸਾਈਜ਼ ਤੇ ਗੈਪ ਐ। ਪੂਰੀ ਰਾਜੀ ਪਲੀ ਜੇ ਵੀਰ ਜੀ, ਗਾਂ ਗਰਮੀਆਂ ਦੇ ਮੌਸਮ ਵਾਲੀ ਆ, ਘਰ ਦੁੱਧ ਪੀਣ ਵਾਸਤੇ ਮੱਝਾਂ ਵਰਗਾ ਦੁੱਧ ਇਹਦਾ। ਬਾਕੀ ਮੁੱਲ ਦੀ ਜੇ ਗੱਲ ਕਰੀਏ ਤੇ ਵੀਰ ਜੀ, ਮੁੱਲ ਵੀ ਆਪਾਂ ਬਿਲਕੁਲ ਇਹਦਾ ਜਾਇਜ਼ ਕਰਨਾ ਵਾ। ਹਾਂਜੀ, ਮੁੱਲ ਵੀਰ ਜੀ ਆਪਾਂ ਇਹਦਾ ਕਰਨ ਨੂੰ ਭਾਵੇਂ ਤੀਹ ਹਜ਼ਾਰ ਕਰ ਲਈਏ, ਇਹ ਪੰਜੀ ਹਜ਼ਾਰ ਦੀ ਆਪਾਂ ਵੈੜ ਦੇ ਦਾਂਗੇ। ਹਾਂਜੀ, ਅੱਗੇ ਤੁਹਾਨੂੰ ਵਿਖਾਉਣੇ ਆ ਪਿਓਰ ਨੀਲੀ ਰਾਵੀ ਦੀ ਝੋਟੀ, ਦੂਜਾ ਸੂਆ। ਵੀਰ ਜੀ, ਇਹ ਝੋਟੀ ਕਾਹਦੀ ਆ? ਫਰਿੱਜ ਹੀ ਆ। ਇਹਦਾ ਝੋਟੀ ਦਾ ਬੱਚਾ ਹੈ ਨਹੀਂ ਜੇ ਤੇ ਝੋਟੀ ਕੋਈ ਘਰ ਵਾਲਿਆਂ ਦੇ ਦੱਸਣ ਮੁਤਾਬਕ ਉਹ ਤਿੰਨਾਂ ਕੁ ਮਹੀਨਿਆਂ ਦੀ ਸੂਈ ਹੋਊਗੀ ਜੇ ਤੇ ਐਦਾਂ ਹੀ ਝੋਟੀ ਮਿਲਦੀ ਹੈ, ਕੋਈ ਪਹਾੜਾ ਨਹੀਂ। ਤੁਹਾਨੂੰ ਵਿਖਾਉਣੇ, ਭਾਵੇਂ ਤੁਰੇ ਜਾਂਦੇ ਥੱਲੇ ਬਹਿ ਜਾਈਏ। ਤੇ ਛੇ ਲੀਟਰ ਦੁੱਧ ਜੇ ਤੇ ਮਹੀਨੇ ਦੀ ਗੱਭਣ ਦੱਸਿਆ ਜੇ ਉਹਨਾਂ ਪਿੱਛੋਂ ਘਰ ਵਾਲਿਆਂ ਦੇ ਦੱਸਣ ਮੁਤਾਬਕ। ਕਹਿੰਦੇ ਮਹੀਨਾ ਹੋ ਗਿਆ ਇਹਨੂੰ ਟੀਕਾ ਭਰਾਏ ਨੂੰ। ਤੁਹਾਨੂੰ ਥਣ ਲਿਓ। ਬਾਕੀ ਵੀਰ ਜੀ, ਠੰਡੀ ਸੀਲ ਝੋਟੀ ਤੇ ਇੰਨੀ ਜੇ ਨਾ, ਵੇਖੋ ਤੁਹਾਨੂੰ ਵਿਖਾਉਣੇ ਆ। ਕੱਦ ਕਾਠ ਬਹੁਤ ਝੋਟੀ ਦਾ। ਆ ਵੇਖੋ ਵੀਰ ਜੀ, ਆ ਵੇਖੋ, ਐਦਾਂ ਹੀ ਥੱਲੇ ਬਹਿ ਜਾਓ, ਐਦਾਂ ਹੀ ਥੱਲੇ ਬਹਿ ਕੇ ਮੈਂ ਚਲੋ ਐਦਾਂ ਹੀ ਆ ਪੁੱਤ ਓਏ, ਐਦਾਂ ਥੱਲੇ ਬਹਿ ਗਏ, ਥੱਲੇ ਬਹਿ ਕੇ ਤੇ ਐਦਾਂ ਹੀ ਪਸਮ ਜੂਗੀ ਦੋ ਮਿੰਟਾਂ 'ਚ। ਬਾਕੀ ਦੋ ਮਿੰਟਾਂ ਥੱਲੇ ਪਸਮ ਜੂ ਤੇ ਐਦਾਂ ਹੀ ਥੱਲੇ ਬਹਿ ਕੇ ਚੋਲੋ, ਭਾਵੇਂ ਜਿੱਥੇ ਮਰਜ਼ੀ ਖਿਲਾਰ ਕੇ ਝੋਟੀ ਨੂੰ ਚੋਲੋ। ਜੇ ਦੋ ਮਿੰਟ ਵੀਡੀਓ ਲੰਮੀ ਨਾ ਜਿਹਨੇ, ਆਪਾਂ ਦੋ ਮਿੰਟਾਂ 'ਚ ਆਪਾਂ ਤੁਹਾਨੂੰ ਪਸਮਾ ਕੇ ਵਿਖਾ ਦਿੰਦੇ ਝੋਟੀ। ਆ ਪੁੱਤ ਓਏ ਜੀ, ਬਹੁਤੀ ਠੰਡੀ ਤੇ ਫਰਿੱਜ ਵਾਲੀ ਝੋਟੀ। ਭਾਵੇਂ ਬਹਿ ਜਾਓ ਤੇ ਝੋਟੀ ਦੋ ਮਿੰਟ ਲਾਊਗੀ ਪਸਮਣ ਤੇ। ਐਦਾਂ ਹੀ ਥੱਲੇ ਬਹਿ ਕੇ ਚਲੋ ਵੀਰ ਜੀ, ਉੱਦਾਂ ਹੀ ਬੇਸ਼ੱਕ ਕਿਸੇ ਕੋਈ ਇੱਥੇ ਵੀਰ ਭਰਾ ਆਵੇ, ਐਦਾਂ ਹੀ ਤਸੱਲੀ ਕਰਾਵਾਂਗੇ ਵੀਰ ਜੀ। ਐਦਾਂ ਹੀ ਪਸਮੂਗੀ ਝੋਟੀ, ਕੋਈ ਪਹਾੜਾ ਨਹੀਂ ਝੋਟੀ ਨੂੰ ਪਾਉਣ ਦੀ ਲੋੜ ਕੋਈ ਲੋੜ, ਭਾਵੇਂ ਕੋਈ ਵੀਡੀਓ ਕਾਲ ਤੇ ਇੱਦਾਂ ਹੀ ਥੱਲੇ ਬਹਿ ਕੇ ਥੱਲੇ ਚਵਾ ਦੇ। ਪਿਓਰ ਵੀਰ ਜੀ ਨੀਲੀ ਰਾਵੀ। ਅਜੇ ਥੋੜੀ ਜਿਹੀ ਓਪਰੇ ਥਾਂ ਕਰਕੇ ਆਈ ਅੱਜ, ਇਹਨੇ ਪੱਠੇ ਪੁੱਠੇ ਘੱਟ ਖਾਦੇ ਆ, ਪਰ ਵੀ ਮਿਲਣ ਤੋਂ ਨਹੀਂ, ਮਿਲਣ ਤੋਂ ਤਾਂ ਭਾਵੇਂ ਦਿਹਾੜੀ ਦੇ ਪੰਜ ਵਾਰੀ ਥੱਲੇ ਬਹਿ ਜਾਓਗੇ ਤੇ ਇਦਾਂ ਹੀ ਮਿਲਣ ਤੋਂ ਨਹੀਂ ਝੋਟੀ ਖਰਾਬ ਕਰਦੀ। ਬੜਾ ਲੰਮਾ ਥਣ ਕੱਢਦੀ ਹੁੰਦੀ, ਸਾਫ ਸੁਥਰਾ।
ਦੁੱਧ ਵੀਰ ਜੀ ਥੱਲੇ ਸੱਤ ਕਿਲੋ ਹੀ, ਥੋੜੀ ਆਣ ਕੇ ਨਾ ਪੱਠਾ ਟੱਕਾ ਨੇ ਥੋੜਾ ਘੱਟ ਖਾਦਾ, ਆਪਾਂ ਛੇ ਕਿਲੋ ਹੀ ਦੱਸ ਕੇ ਦਾਂਗੇ। ਉਹ ਥਣਾਂ ਦਾ ਸਾਈਜ਼ ਤੇ ਗੈਪ ਵੇਖੋ, ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ, ਚੰਗੇ ਕੱਦ ਕਾਠ ਦੀ ਆ ਬਿਲਕੁਲ ਵੀਰ ਜੀ। ਭਾਵੇਂ ਇਸ ਬੰਨੇ ਥੱਲੇ ਬਹਿ ਜਾਓ, ਭਾਵੇਂ ਇਸ ਬੰਨੇ ਬਹਿ ਜਾਓ, ਭਾਵੇਂ ਉਹ ਬੰਨੇ ਬਹਿ ਜਾਓ, ਉਹ ਗੱਲ ਨਹੀਂ, ਐਡੀ ਠੰਡੀ ਝੋਟੀ ਬਹੁਤ ਘੱਟ ਮਿਲਦੀ। ਆਵੇ ਝੋਟੀ ਥੱਲੇ ਬੈਠੇ ਆ, ਪਸਮਣ ਲੱਗ ਪਈ ਥੱਲੇ। ਆ ਵੇਖੋ, ਆ ਪਸਮ ਪਈ ਜਿਹਦੇ ਆ ਪਸਮ ਪਈ ਆ। ਆ ਵੇਖੋ, ਆ ਪਸਮ ਪਈ ਆ, ਵੇਖੋ ਹੱਥ ਲਾਇਆ ਪਸਮ ਪਈ। ਉੱਥੇ ਥੱਲੇ ਬੈਠੇ ਰਹਿਣਾ ਆਪਾਂ, ਆ ਪੂਰੀ ਪਸਮ ਪਈ। ਅਭੀ ਆ ਧਾਰਾਂ ਮਰਾ ਹੀ ਦਿੰਦੇ ਆ। ਇੱਧਰ ਪੁੱਠੇ ਬੰਨੇ ਪਸਮਾ ਲਓ, ਸੱਜੇ ਬੰਨੇ ਆਣ ਕੇ ਬਹਿ ਜਾਓ, ਇੱਧਰ ਦੀ ਆਣ ਕੇ ਬਹਿ ਜਾਓ। ਆਹ ਵੇਖੋ ਪਸਮ ਪਈ ਝੋਟੀ, ਥਣ ਦਾ ਸਾਈਜ਼ ਤੇ ਗੈਪ ਗਰਾਬ ਕਰ ਦਿਓ। ਆਹ ਵੇਖੋ ਵੀਰ ਜੀ, ਬਹੁਤ ਘੱਟ ਤੇ ਐਡੀ ਠੰਡੀ ਸੀਲ ਝੋਟੀ ਬਹੁਤ ਘੱਟ ਮਿਲਦੀ ਜੀ। ਆਹ ਵੇਖੋ ਪਸਮ ਵੀ, ਜਿੱਦਾਂ ਮਰਜ਼ੀ ਇਹਨੂੰ ਚੋਲੋ ਕਰਮ ਵਾਲੀ ਨੂੰ। ਆਹ ਲਓ, ਹਲੋ ਜੀ, ਹੱਥ ਲਾਇਆ ਝੋਟੀ ਵੀਰ ਜੀ ਪਸਮੂਗੀ। ਬਹੁਤ ਠੰਡਾ ਡੰਗਰ ਐਡਾ ਘੱਟ ਮਿਲਦਾ ਜੀ। ਆਹ ਵੇਖੋ ਝੋਟੀ ਪਸਮ ਵੀ ਪੂਰੀ ਥਣਾਂ ਦੀ, ਸ਼ਕਲ ਵੇਖੋ ਝੋਟੀ ਦੀ, ਐ ਜਿੱਦਾਂ ਮਸਤ ਹੋ ਜਾਂਦੀ ਥੱਲੇ ਬਹਿ ਜੀ ਇਹਦੇ। ਬਾਕੀ ਵੀਰ ਜੀ ਜੇ ਮੁੱਲ ਕਰੀਏ ਤੇ ਇਹ ਚੀਜ਼ਾਂ ਤੇ ਮੁੱਲ ਨਾਲ ਵੀ ਨਹੀਂ ਮਿਲਦੀਆਂ, ਐਡੀਆਂ ਸਾਫ਼ ਸੁਥਰੀਆਂ ਤੇ ਐਡੀਆਂ ਠੰਡੀਆਂ। ਆ ਸਾਈਜ਼ ਵੇਖੋ, ਕੱਲਾ ਕੱਲਾ ਥਣ ਕਿੱਦਾਂ ਨਖੇੜਿਆ ਝੋਟੀ ਨੇ। ਆ ਵੇਖੋ ਥਣਾਂ ਦਾ ਸਾਈਜ਼, ਆ ਵੇਖੋ। ਬਾਕੀ ਝੋਟੀ ਵੀਰ ਜੀ ਮੁੱਲ ਆਪਾਂ ਭਾਵੇਂ ਪੈਂਹਠ ਕਰਾ ਲਓ, ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ। ਸੱਠ ਹਜ਼ਾਰ ਚੋਂ ਵੀ ਜੀ ਦੋ ਹਜ਼ਾਰ ਰੁਪਈਆ ਛੋਟ ਝੋਟੀ ਦਾ। ਆ ਵੀਰ ਜੀ ਇੱਕ ਦੂਜੀ ਸੂਏ ਝੋਟੀ ਆ, ਇਹ ਖੜਦੀ ਜੇ ਕੋਈ ਅੱਠ ਦਸ ਦਿਨ ਝੋਟੀ ਲੈ ਜਾਊਗੀ। ਇਹ ਵੀ ਬਹੁਤ ਸਾਫ਼ ਸੁਥਰੀ ਤੇ ਚੰਗੀ, ਬਿਲਕੁਲ ਖੁੱਤੀਆਂ ਵੱਜੀਆਂ ਤੇ ਬਿਲਕੁਲ ਨਿੱਕਾ ਨਿੱਕਾ ਸਿੰਗ ਵੇਖੋ, ਐਂ ਲੱਗਦੀ ਨਾ ਸਿੰਗ ਨਾਲ ਹੀ ਬਿਲਕੁਲ ਲੱਗੇ, ਸਿੰਗ ਹੈ ਹੀ ਨਹੀਂ ਆ। ਇਹ ਵੀ ਆਪਾਂ ਤੁਹਾਨੂੰ ਚਲਾ ਕੇ ਵਿਖਾਉਂਦੇ ਆ। ਇਹਨਾਂ ਝੋਟੀ ਨੂੰ ਸੰਗਲ ਪਾਇਆ ਸੀ ਉਹਨਾਂ ਤੇ ਧਲਿਆਰਾ ਨਹੀਂ ਜੇ ਪਾਇਆ ਤੇ ਮਾੜਾ ਧਲਿਆਰੇ ਕਰਕੇ ਔਲ ਜੀ ਕਰਦੀ ਆ। ਚਲਾ ਪੁੱਤ ਓਏ, ਇੱਕ ਵੱਡੇ ਕੱਦ ਕਾਠ ਦੀ ਜੇ, ਬੇਲ ਦੀ ਲੰਬਾਈ ਵੇਖੋ ਝੋਟੀ ਦੀ, ਸਾਫ਼ ਸੁਥਰੀ ਵੇਖੋ ਕਿੱਡੀ ਆ। ਥੋੜੀ ਜਿਹੀ ਡਰਦੀ ਆ, ਧਲਿਆਰੇ ਕਰਕੇ ਔਲ ਕਰਦੀ। ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ ਜੀ। ਵੇਖੋ ਵੀਰ ਜੀ, ਅਜੇ ਚੰਗੀ ਝੋਟੀ ਨੇ ਬਣਨਾ ਆ, ਫੋਨ ਤੋਂ ਡਰਦੀ ਥੋੜੀ ਜਿਹੀ ਝੋਟੀ। ਫੇਸ ਕੁਆਲਿਟੀ ਚੈੱਕ ਕਰਾ ਦਿਓ ਵੀਰ ਜੀ, ਬਣੂਗੀ ਝੋਟੀ ਅਜੇ ਪੂਰੀ। ਹਾਂਜੀ, ਬਣੂ ਝੋਟੀ, ਥਣਾਂ ਦਾ ਸਾਈਜ਼ ਗੈਪ ਪੂਰਾ ਅਜੇ ਵੇਖੋ, ਪੂਰਾ ਲੇਵਾ। ਪਹਿਲੇ ਸੂਏ ਕਹਿੰਦੇ ਪਹਿਲਣ ਸੂ ਪਹਿਲਣ ਨੇ ਨਾ ਉਹਨੇ ਦੁੱਧ ਕੋਈ ਦਸ ਗਿਆਰਾਂ ਕਿਲੋ ਪਹਿਲਣ ਨੇ ਦਿੱਤਾ ਆ, ਫਿਰ ਕਿ ਦੂਜਾ ਸੂਆ ਸੂਗੀ, ਥੋੜ੍ਹੀ ਡਰਦੀ ਹੈ ਝੋਟੀ। ਤੇ ਮੁੱਲ ਵੀਰ ਜੀ ਇਹਦਾ ਕਰਨ ਨੂੰ ਭਾਵੇਂ ਪਚਾਨਵੇਂ ਹਜ਼ਾਰ ਰੁਪਈਆ ਕਰ ਲਈਏ, ਇਹ ਨੱਬੇ ਹਜ਼ਾਰ ਦੀ ਝੋਟੀ ਆਪਾਂ ਹਾਣਾ ਦੇ ਦਾਂਗੇ। ਝੋਟੀ ਦੀ ਬੇਲ ਵੇਖੋ, ਲੰਬਾਈ ਵੇਖੋ, ਕੱਦ ਵੇਖੋ ਤੇ ਸ਼ੌਕੀਨੀ ਵੇਖੋ।
ਕਿੰਨੀ ਵੇਖੋ ਤੇ ਲੰਬਾਈ, ਕੱਦ, ਬੇਲ ਵੇਖੋ, ਪੂਰਾ ਸੋਹਣਾ। ਤੇ ਬਾਕੀ ਵੇਖੋ ਵੀਰ ਜੀ ਨੀਲੀ ਰਾਵੀ ਦੀ ਝੋਟੀ ਦੇ ਥਣ ਦਾ ਵੇਖੋ ਸਾਈਜ਼ ਬਣਾਇਆ ਝੋਟੀ ਨੇ ਪਸਮ ਕੇ। ਵੀਰ ਜੀ ਇਸ ਚੀਜ਼ ਦੀ ਫੁੱਲ ਕਰਾਂਗੇ, ਜਿੱਥੇ ਮਰਜ਼ੀ ਭਾਵੇਂ ਦਿਹਾੜੀ ਦਾ ਚਾਰ ਵਾਰੀ ਕੋ ਬਹਿ ਜਾ ਥੱਲੇ, ਚਾਰ ਵਜੇ ਮਗਰੋਂ ਵੀ ਥਣ ਦਾ ਚੈੱਕ ਚੈੱਕ ਕਰਾ ਦਿਓ, ਪੰਜਾਂ ਮਿੰਟਾਂ 'ਚ ਪਸਮ ਪੂ ਝੋਟੀ। ਬਾਕੀ ਵੀਰ ਜੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰੋ। ਧੰਨਵਾਦ ਜੀ ਵੀਡੀਓ ਵੇਖਣ ਦਾ।